ਸਾਬਕਾ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਪਹੁੰਚ ਚੁੱਕੇ ਨੇ। ਉਹ ਕੁਝ ਸਮਾਂ ਆਪ ਜੀ ਨਾਲ ਗੁਰਮਤਿ ਵਿਚਾਰਾਂ ਕਰਨਗੇ ਤੇ ਭਾਈ ਸਾਹਿਬ ਦੀ ਆਮਦ ਦੇ ਉੱਤੇ ਪਹਿਲਾਂ ਆਪਾਂ ਜੈਕਾਰਾ ਜ਼ਰੂਰ ਗਜਾਈਏ। ਬੋਲੇ ਸੋ ਨਿਹਾਲ। ਇਹਨਾਂ ਦੇ ਨਾਲ ਹੀ ਜੋ ਪੰਜ ਪਿਆਰੇ ਸਾਹਿਬਾਨ ਦਾ ਚੰਡੀਗੜ੍ਹ ਦਾ ਜਥਾ ਹੈ ਸਾਰਾ, ਉਹ ਸਾਰਾ ਸਮੂਹ ਜਥਾ ਵੀ ਸੁਸ਼ੋਭਿਤ ਹੈ ਸਟੇਜ ਦੇ ਪਿਛਲੇ ਪਾਸੇ। ਤੇ ਜੋ ਭਾਈ ਸਾਹਿਬ ਜਤਿੰਦਰਪਾਲ ਜੀ ਨਾਲ ਰਲ ਕੇ ਸੇਵਾ ਇਕੱਠੀ ਨਿਭਾਉਂਦੇ ਰਹੇ ਨੇ ਤੇ ਹੁਣ ਨਿਭਾ ਰਹੇ ਨੇ, ਤੇ ਉਹਨਾਂ ਲਈ ਵੀ ਆਪਾਂ ਇੱਕ ਜੈਕਾਰਾ ਜ਼ਰੂਰ ਛੱਡੀਏ। ਬੋਲੇ ਸੋ ਨਿਹਾਲ। ਆਓ ਆਪਾਂ ਹੁਣ ਭਾਈ ਸਾਹਿਬ ਹੋਰਾਂ ਤੋਂ ਗੁਰਮਤਿ ਵਿਚਾਰਾਂ ਸਰਵਣ ਕਰੀਏ। ਨਾਲ ਹੀ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਉਹ ਵੀ ਪਹੁੰਚ ਚੁੱਕੇ ਨੇ, ਸਟੇਜ ਤੇ ਬੈਠੇ ਨੇ ਪਿਛਲੇ ਪਾਸੇ। ਹੁਣ ਇਸ ਤੋਂ ਬਾਅਦ ਉਹਨਾਂ ਵੱਲੋਂ ਕੀਰਤਨ ਦੀ ਹਾਜ਼ਰੀ ਹੋਣੀ ਹੈ। ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਹੀ ਜੁੜੇ ਰਹਿਣਾ ਹੈ, ਸਾਰਿਆਂ ਨੇ ਪੂਰੀ ਹਾਜ਼ਰੀ ਲਾਉਣੀ ਹੈ, ਲੰਗਰ ਵੀ ਛਕ ਕੇ ਜਾਣਾ ਹੈ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਸਿੱਖ ਪੰਚਨ ਮੈਂ ਮੇਰੋ ਬਾਸਾ, ਪੂਰਨ ਕਰੈ ਧਰੈ ਜੋ ਆਸਾ। ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਸਿੱਖ ਧਰਮ ਦੇ ਮੁਤਾਬਕ ਸਾਹਿਬ ਗੁਰੂ ਨਾਨਕ ਦੇਵ ਜੀ ਨੇ ਸਾਰੇ ਹੀ ਆਪਾਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ। ਤੋਂ ਪਹਿਲਾਂ ਹੀ ਸਾਹਿਬ ਗੁਰੂ ਨਾਨਕ ਦੇਵ ਜੀ ਨੇ ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ, ਪੰਚਾਂ ਕਾ ਗੁਰ ਏਕ ਧਿਆਨ। ਉਹ ਪੰਜ ਪਿਆਰਿਆਂ ਦੀ ਸੇਵਾ ਨਿਭਾਉਣ ਵਾਲੇ ਸਤਿਕਾਰਤ ਜਥਾ ਇੱਥੇ ਸੁਭਾਏਮਾਨ ਹੈ। ਭਾਈ ਜਤਿੰਦਰਪਾਲ ਸਿੰਘ ਜੀ ਜਿਨ੍ਹਾਂ ਨੇ ਪੰਜ ਪਿਆਰਿਆਂ ਦੀ ਸੇਵਾ ਨਿਭਾਈ, ਉਹਨਾਂ ਦੀ ਮਿੱਠੀ ਯਾਦ ਦੇ ਅੰਦਰ ਆਪ ਜੀ ਸੁਭਾਏਮਾਨ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪਟਨੇ ਦੀ ਧਰਤੀ ਤੇ ਅਵਤਾਰ ਧਾਰਿਆ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਜਿਸ ਧਰਤੀ ਤੇ ਕਿਸੇ ਵੀ ਰਹਿਬਰ ਦਾ ਅਵਤਾਰ ਹੁੰਦਾ ਹੈ, ਕਿਸੇ ਮਨੁੱਖ ਦਾ ਅਵਤਾਰ ਹੁੰਦਾ ਹੈ, ਜਨਮ ਹੁੰਦਾ ਹੈ, ਉਹ ਧਰਤੀ ਨੂੰ ਛੱਡਦਾ ਨਹੀਂ। ਬਰਥ ਪਲੇਸ ਹਰ ਇੱਕ ਮਨੁੱਖ ਯਾਦ ਰੱਖਦਾ। ਪਰ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਨਹੀਂ, ਇੱਥੇ ਜਨਮ ਠੀਕ ਹੈ, ਅਵਤਾਰ ਠੀਕ ਹੈ, ਜਿਹੜਾ ਕਾਰਜ ਮੈਂ ਕਰਨਾ ਹੈ ਉਹ ਪਟਨੇ ਨਹੀਂ ਹੋ ਸਕਦਾ। ਸਤਿਗੁਰੂ ਆਪ ਹੀ ਬੋਲੇ, ਮਦਰ ਦੇਸ ਹਮਕੋ ਲੈ ਆਏ, ਭਾਂਤ ਭਾਂਤ ਦਾਇਨ ਦੁਲਰਾਏ, ਕੀਨੀ ਅਨਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਸਿੱਛਾ, ਜਬ ਹਮ ਕਰਮ ਧਰਮ ਮੋ ਆਏ, ਦੇਵ ਲੋਕ ਤਬ ਪਿਤਾ ਸਦਾਏ। ਸਤਿਗੁਰੂ ਨੂੰ ਪਤਾ ਸੀ ਪਟਨੇ ਦੀ ਧਰਤੀ ਤੇ ਜਨਮ ਅਵਤਾਰ ਹੀ ਬਹੁਤ ਹੈ, ਕਿਉਂਕਿ ਜਿਹੜਾ ਮੈਂ ਪੰਚਾਂ ਦੀ ਸਾਜਨਾ ਕਰਨੀ ਹੈ, ਦਇਆ, ਧਰਮ, ਹਿੰਮਤ, ਮੋਹ ਕੰਮ, ਸਾਹਿਬ, ਇਹ ਪੰਜ ਮਿਲਾਉਣੇ ਨੇ। ਇਹਨਾਂ ਦੀ ਧਰਤੀ ਉਹ ਪੰਜਾਬ ਦੀ ਧਰਤੀ ਹੋਵੇਗੀ ਜਿੱਥੇ ਮੈਂ ਕੇਸਾਂ ਵਾਲੇ ਖਾਲਸੇ ਦਾ ਸਾਜਨਾ ਕਰਾਂਗਾ। ਸਤਿਗੁਰੂ ਆਗੇ ਸ੍ਰੀ ਅਨੰਦਪੁਰ ਸਾਹਿਬ, ਜਿਹਦਾ ਨਾਮ ਉਦੋਂ ਮਾਤਾ ਨਾਨਕੀ ਚੱਕ ਸੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਂ ਸੀ ਮਾਤਾ ਨਾਨਕੀ ਜੀ। ਆਏ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋਈ, ਸੀਸ ਆਇਆ, ਸੀਸ ਝੁਕਾ ਕੇ ਸਤਿਗੁਰੂ ਜੀ ਨੇ ਆਪਣੇ ਪਿਤਾ ਨੂੰ ਜਦੋਂ ਨਮਸਕਾਰ ਕੀਤੀ ਤੇ ਸੰਕਲਪ ਕੀਤਾ ਕਿ ਇੱਕ ਵੱਖਰਾ ਹੀ ਸਰੂਪ ਧਾਰਨ ਕਰਾਂਗਾ ਜਿਹੜਾ ਦੁਨੀਆ ਦੇ ਅੰਦਰ ਇਕੱਲਾ ਹੀ ਖੜਾ ਹੋਵੇ ਤੇ ਲੱਗੇਗਾ ਇਹ ਖਾਲਸਾ ਹੈ, ਇਹ ਸਿੱਖ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। 1699 ਦੀ ਵਿਸਾਖੀ 30 ਮਾਰਚ ਨੂੰ ਜਦੋਂ ਪਾਤਸ਼ਾਹ ਜੀ ਨੇ ਵਿਸਾਖੀ ਦੇ ਦਿਹਾੜੇ ਤੇ ਲੰਮਾ ਦੇਸ਼, ਲੰਮਾ ਦੇਸ਼ ਕਿਹੜਾ ਹੈ? ਅੱਜ ਕੱਲ੍ਹ ਜਿੰਨਾ ਉਹ ਪਾਕਿਸਤਾਨ ਦਾ ਇਲਾਕਾ, ਧੰਨੀ ਕੇਪ, ਰਾਵਲਪਿੰਡੀ, ਕਾਬਲ, ਕਸ਼ਮੀਰ, ਉਧਰੋਂ ਸੰਗਤਾਂ ਨੂੰ ਸੱਦਿਆ। ਸਤਿਗੁਰੂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਕੀਤਾ ਤੇ ਇਕੱਠ ਕਰਕੇ ਸਤਿਗੁਰੂ ਜੀ ਨੇ ਪੰਜਾਂ ਦੀ ਸਾਜਨਾ ਕੀਤੀ। ਪਹਿਲਾਂ ਦਇਆ, ਫਿਰ ਧਰਮ, ਤੇ ਜਿੱਥੇ ਦਇਆ ਹੈ ਉੱਥੇ ਧਰਮ ਹੈ। ਪੁਰਾਣੇ ਗ੍ਰੰਥ ਅਸੀਂ ਪੜ੍ਹੇ ਹੈ, ਉਹਦੇ ਵਿੱਚ ਹੋਰ ਦੋਹਰੇ ਹੋਰ ਧਰਮ ਵੀ ਪੜ੍ਹਾਏ ਜਾਂਦੇ ਹੈ। ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ। ਕਹਿੰਦੇ ਦਇਆ ਧਰਮ ਦਾ ਮੁੱਢ ਹੈ। ਤੇ ਜਦੋਂ ਕੱਲ੍ਹ ਹੁਣ ਅੰਮ੍ਰਿਤ ਵੇਲੇ ਜਪਜੀ ਸਾਹਿਬ ਪੜ੍ਹੋਗੇ ਨਾ, ਤੇ ਆਪ ਜੀ ਨੇ ਫਿਰ ਯਾਦ ਰੱਖਣਾ ਕਿ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਸਾਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਧਰਤੀ ਨੂੰ ਕਿਸੇ ਸ਼ੇਸ਼ ਨਾਗ ਨੇ, ਕਿਸੇ ਵੀ ਸੂਰ ਦੇ ਉੱਡ ਨੇ, ਕਿਸੇ ਨੇ ਵੀ ਬਲਦਾਂ ਦੇ ਸਿੰਗ ਦੇ ਉੱਤੇ ਗਾਈਂ ਦੇ ਪੁੱਤਰ ਨੇ ਧਰਤੀ ਨਹੀਂ ਚੁੱਕੀ ਹੋਈ। ਜੇ ਧਰਤੀ ਚੁੱਕੀ ਹੈ ਤੇ ਧੌਲ ਧਰਮ, ਧੌਲਾ ਰੂਪ ਜੋ ਧਰਮ ਹੈ, ਬੈਲ ਹੈ, ਉਹ ਦਇਆ ਦਾ ਪੁੱਤਰ ਹੈ। ਤਾਂ ਹੀ ਹਰ ਇੱਕ ਬੰਦਾ ਆਖਦਾ ਦਇਆ। ਗੁਰੂ ਨਾਨਕ ਦੇ ਘਰ ਅੰਦਰ ਦਇਆ ਬੜੀ ਪ੍ਰਵਾਨ ਹੈ। ਦਇਆ ਤੋਂ ਫਿਰ ਧਰਮ ਪੈਦਾ ਹੋਇਆ, ਹਿੰਮਤ, ਜਿੱਥੇ ਹਿੰਮਤ ਆ ਜਾਂਦੀ, ਮੋਹ ਕੰਮ, ਤੇ ਫਿਰ ਸਾਹਿਬ ਦੀ ਪ੍ਰਾਪਤੀ। ਪੰਜਾਂ ਪਿਆਰਿਆਂ ਦੀ ਸਾਜਨਾ ਕੀਤੀ। ਭਾਵੇਂ ਪੰਚ ਪ੍ਰਧਾਨੀ ਸਾਹਿਬ ਗੁਰੂ ਨਾਨਕ ਦੇਵ ਜੀ ਨੇ ਪਹਿਲਾਂ ਹੀ ਭਵਿੱਖਤ ਬਚਨ ਕੀਤੇ ਸੀ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਖਿਆ ਏ ਪੰਜਾਂ ਨੂੰ, ਆਖਿਆ ਖਾਲਸਾ ਜੀ ਤੁਸੀਂ ਮੇਰੇ ਹੁਣ ਗੁਰੂ ਹੋ, ਆਖੋ ਸਤਨਾਮ ਸ੍ਰੀ। ਹੁਣ ਜਿਹੜੀਆਂ ਰਹਿਤਾਂ ਮੈਂ ਤੁਹਾਨੂੰ ਦ੍ਰਿੜ ਕਰਾਈਆਂ ਤੇ ਉਹ ਅੰਮ੍ਰਿਤ ਦੀ ਦਾਤ ਮੈਨੂੰ ਦਿਓ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ। ਤੋ ਸਤਿਗੁਰੂ ਚੇਲੇ ਦੀ ਥਾਂ ਤੇ ਆ ਗਏ। ਜਿਹੜੇ ਪੰਜ ਨੇ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਥਾਂ ਤੇ ਚਲੇ ਗਏ। ਗੁਰ ਚੇਲੇ ਰਹਿ ਰਾਸ ਕੀਸ, ਨਾਨਕ ਸਲਾਮਤ ਥੀਮਦੈ, ਸੈ ਟਿੱਕਾ ਦਿੱਤੋਸ ਜੀਵੰਦੈ। ਤੇ ਸਤਿਗੁਰੂ ਮਹਾਰਾਜ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਪੰਜਾਂ ਨੇ। ਇਹਦਾ ਮਤਲਬ ਇਤਿਹਾਸ ਭਾਵੇਂ ਤੁਸੀਂ ਸੁਣਦੇ ਹੋ, ਇਹ ਜਿਹੜੇ ਪੰਜ ਪਿਆਰੇ ਜਾਂ ਭਾਈ ਜਤਿੰਦਰਪਾਲ ਸਿੰਘ ਜੀ ਸੇਵਾ ਨਿਭਾ ਗਏ, ਇਹ ਪੰਜ ਨੇ ਜਿਹੜੇ, ਜਿੱਥੇ ਪੰਜ ਆ ਜਾਣ ਉੱਥੇ ਹਰ ਇੱਕ ਸਿੱਖ ਦਾ ਸੀਸ ਝੁਕ ਜਾਂਦਾ ਹੈ, ਉੱਥੇ ਗੁਰੂ ਦਾ ਵੀ ਸੀਸ ਝੁਕ ਜਾਂਦਾ ਹੈ। ਆਖੋ ਸਤਨਾਮ ਸ੍ਰੀ। ਪੰਜਾਂ ਪਿਆਰਿਆਂ ਨੇ ਵੀ ਕਮਾਲ ਕੀਤੀ, ਉਹ ਡਰੇ ਨਹੀਂ। ਜਦੋਂ ਉਹ ਖਾਲਸੇ ਸਜ ਗਏ, ਅੰਮ੍ਰਿਤ ਛਕ ਲਿਆ, ਤੇ ਉਹਨਾਂ ਨੇ ਜਦੋਂ ਗੁਰੂ ਦਾ ਰੋਲ ਕਰੈਕਟਰ ਅਦਾ ਕਰਨ ਲੱਗੇ, ਉਹ ਕਹਿਣ ਲੱਗੇ ਮਹਾਰਾਜ ਠੀਕ ਹੈ ਅੰਮ੍ਰਿਤ ਛਕਾਵਾਂਗੇ, ਪਰ ਸਾਨੂੰ ਅੰਮ੍ਰਿਤ ਬੜਾ ਮਹਿੰਗਾ ਮਿਲਿਆ, ਸੀਸ ਦੇ ਕੇ, ਸੀਸ ਦੇ ਕੇ ਅਸੀਂ ਇਹ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਹੈ। ਅਸੀਂ ਸਿੱਖ ਹਾਂ ਤੇ ਡਿਸਟੈਂਸ ਹੈ, ਤੁਸੀਂ ਗੁਰੂ ਹੋ, ਅੰਮ੍ਰਿਤ ਤੁਹਾਨੂੰ ਛਕਾਉਂਦੇ ਹਾਂ, ਪਰ ਤੁਸੀਂ ਦੱਸੋ ਇਹ ਅੰਮ੍ਰਿਤ ਦੀ ਦਾਤ ਦੇ ਬਦਲੇ ਤੁਸੀਂ ਸਾਨੂੰ ਕੀ ਦਿਓਗੇ? ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੰਜ ਪਿਆਰੇ ਇਸ ਤਰ੍ਹਾਂ ਦੇ ਨਿਰਭੈ ਅਡੋਲ, ਜਿਹੜੇ ਗੁਰੂ ਨੂੰ ਵੀ ਇਹ ਬਚਨ ਕਹਿ ਸਕਣ। ਤੇ ਗੁਰੂ ਗੋਬਿੰਦ ਸਿੰਘ ਨੇ ਸੀਸ ਝੁਕਾ ਦਿੱਤਾ। ਭਾਈ ਦਇਆ ਸਿੰਘ ਜੀ, ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ ਜੀ, ਤੇ ਤੁਸੀਂ ਇੱਕ ਇੱਕ ਸੀਸ ਦਿੱਤਾ ਹੈ, ਤੁਸੀਂ ਮੈਨੂੰ ਅੰਮ੍ਰਿਤ ਦੀ ਦਾਤ ਦਿਓ, ਮੈਂ ਖਾਲਸਾ ਪੰਥ ਤੋਂ ਪਰਿਵਾਰ ਵਾਰ ਦਿਆਂਗਾ। ਆਖੋ ਸਤਨਾਮ ਸ੍ਰੀ। ਹਰ ਮਹਾਰਾਜ ਨੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਿਹੜਾ ਪੰਜਾਂ ਪਿਆਰਿਆਂ ਨੂੰ ਬਚਨ ਦਿੱਤਾ ਸੀ ਨਾ ਜੀ, ਉਹ ਨਿਭਾਇਆ। ਸੂਲਾਂ ਸਰਾਈ ਕਰਾਂਗਾ, ਖੰਜਰ ਪਿਆਲੇ ਪੀਆਂਗਾ, ਮੇਰੇ ਪੰਥ ਨੂੰ ਸੁੱਖ ਮਿਲੇ, ਮੈਂ ਦੁੱਖਾਂ ਦੇ ਜੀਵਨ ਜੀਆਂਗਾ। ਇਹ ਏਡੇ ਵੱਡੇ ਪੰਚ ਤੇ ਪੰਜ ਹੀ ਪਿਆਰੇ। ਭਾਈ ਜਤਿੰਦਰਪਾਲ ਸਿੰਘ ਜੀ, ਕਿੱਡੀ ਵੱਡੀ ਉਹ ਰੂਹ, ਕਿੱਡੀ ਵੱਡੀ ਸ਼ਕਤੀ, ਜਿਹੜੇ ਸਿੱਖ ਪਹਿਲਾਂ ਦੋਵੇਂ ਭਰਾ ਗੁਰਿੰਦਰਪਾਲ ਸਿੰਘ ਤੇ ਜਤਿੰਦਰਪਾਲ ਸਿੰਘ ਇਕੱਠੇ ਸੰਸਾਰ ਤੇ ਆਏ। ਆਖੋ ਸਤਨਾਮ। ਉਹ ਮਾਂ ਭਾਗਾਂ ਵਾਲੀ, ਉਹ ਪਿਤਾ ਭਾਗਾਂ ਵਾਲਾ, ਜਿਨ੍ਹਾਂ ਨੇ ਇਹ ਦੋ ਬੱਚਿਆਂ ਨੂੰ ਇਕੱਠਾ ਜਨਮ ਦਿੱਤਾ। ਤੇ ਭਾਈ ਜਤਿੰਦਰਪਾਲ ਸਿੰਘ ਜੀ ਤੇ ਕਿਰਪਾ ਹੋਈ, ਕਿਸੇ ਕਿਸੇ ਤੇ ਕਿਰਪਾ ਹੁੰਦੀ ਹੈ, ਤੇ ਉਹਨਾਂ ਨੇ ਫਿਰ ਸਿੱਖ ਪੰਥ ਦੀ ਜਿਹੜੀ ਸਭ ਤੋਂ ਵੱਡੀ ਸੇਵਾ ਹੈ ਉਹ ਪੰਜ ਪਿਆਰਿਆਂ ਦੀ ਸੇਵਾ ਹੈ। ਕਿਸੇ ਨੂੰ ਗੁਰੂ ਦੇ ਲੜ ਲਾਣਾ, ਜਪਜੀ ਸਾਹਿਬ ਪੜ੍ਹਨਾ, ਜਾਪ ਸਾਹਿਬ ਪੜ੍ਹਨਾ, ਅੰਮ੍ਰਿਤ ਸਵਈਏ ਚੌਪਈ ਆਨੰਦ ਸਾਹਿਬ ਪੜ੍ਹ ਕੇ ਅਸੀਂ ਅੰਮ੍ਰਿਤ ਤਿਆਰ ਕਰਦੇ ਹਾਂ। ਆਖੋ ਸਤਨਾਮ। ਤੇ ਉਹ ਜ਼ਬਾਨੀ ਕਰਦੇ ਹਾਂ। ਦਾਸ ਵੀ ਮੈਂ ਪੰਜਾਂ ਪਿਆਰਿਆਂ ਦੀ ਸੇਵਾ ਜਦੋਂ ਫਤਿਹਗੜ੍ਹ ਸਾਹਿਬ ਹੈੱਡ ਗ੍ਰੰਥੀ ਨਿਭਾਉਂਦਾ ਰਿਹਾ, ਹੁਣ ਵੀ। ਤੇ ਕਿੱਡੀ ਵੱਡੀ ਉਹਨਾਂ ਨੇ ਸੇਵਾ ਨਿਭਾਈ। ਫਿਰ ਨਗਰ ਕੀਰਤਨਾਂ ਦੇ ਅੰਦਰ, ਉਹ ਨਗਰ ਕੀਰਤਨ ਦੀ ਮਰਿਆਦਾ ਇਹੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹਰ ਇੱਕ ਗੁਰਪੁਰਬ ਤੇ ਨਗਰ ਕੀਰਤਨ ਨਿਕਲਦਾ ਸਾਰੇ ਸ਼ਹਿਰ ਦੇ ਵਿੱਚੋਂ, ਪਰ ਉੱਥੇ ਵੀ ਇਹੀ ਮਰਿਆਦਾ ਹੈ ਕਿ ਪੰਜ ਪਿਆਰੇ, ਪੰਜ ਨਿਸ਼ਾਨਚੀ ਅੱਗੇ ਲੱਗਦੇ ਆ, ਫਿਰ ਪੰਜ ਪਿਆਰੇ ਲੱਗਦੇ ਆ, ਨਗਾਰਾ ਅੱਗੇ ਹੁੰਦਾ ਹੈ, ਫਿਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਹੁੰਦੀ ਹੈ, ਫਿਰ ਸੰਗਤ ਹੁੰਦੀ ਹੈ। ਆਖੋ ਸਤਨਾਮ। ਤੋ ਕਈ ਥਾਂ ਦੇ ਉੱਤੇ ਪੰਜ ਪਿਆਰੇ ਵੱਡੇ ਸ਼ਹਿਰ ਹੋ ਗਏ ਨੇ ਤੇ ਪੈਂਡਾ ਹੋਣ ਕਰਕੇ ਉਹਨਾਂ ਨੂੰ ਗੱਡੀ ਦੇ ਵਿੱਚ ਖੜਾ ਦਿੱਤਾ ਜਾਂਦਾ ਜਾਂ ਘੋੜੇ ਲਿਆਏ ਜਾਂਦੇ ਆ। ਪਰ ਇੱਥੋਂ ਦੇ ਪ੍ਰਬੰਧਕਾਂ ਨੇ ਮੈਨੂੰ ਦੱਸਿਆ, ਵੀਰਾਂ ਨੇ, ਹੁਣ ਚੰਡੀਗੜ੍ਹ ਦਾ ਬਹੁਤ ਵੱਡਾ ਸ਼ਹਿਰ ਹੈ, ਪਰ ਉਹ ਕਹਿੰਦੇ ਆਪਣੇ ਮਰਿਆਦਾ ਮੁਤਾਬਕ ਜਿਸ ਤਰ੍ਹਾਂ ਹੁਣ ਪਹਿਲਾ ਪ੍ਰਕਾਸ਼ ਦਿਹਾੜਾ ਲੰਘਿਆ ਗੁਰੂ ਗ੍ਰੰਥ ਸਾਹਿਬ ਜੀ ਦਾ, ਤੇ ਜਦੋਂ ਹਰਿਮੰਦਰ ਸਾਹਿਬ ਪ੍ਰਕਾਸ਼ ਕੀਤਾ ਤੇ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਭਾਇਮਾਨ ਕਰਕੇ ਆਪ ਚੌਰ ਕਰਦੇ ਆਏ ਤੇ ਭਾਈ ਬਹਿਲੋ, ਭਾਈ ਸਾਲੋ, ਭਾਈ ਗੁਰਦਾਸ, ਜਿੰਨੇ ਸਿੱਖ ਸੰਗਤ ਸੀ ਗੁਰੂ ਹਰਗੋਬਿੰਦ ਸਾਹਿਬ, ਉਹ ਚਰਨਾਂ ਨਾਲ ਤੁਰ ਕੇ ਤੇ ਹਰਿਮੰਦਰ ਸਾਹਿਬ ਪਹੁੰਚੀ। ਆਖੋ ਸਤਨਾਮ। ਤੇ ਇਹਨਾਂ ਨੇ ਮੈਨੂੰ ਦੱਸਿਆ ਭਾਈ ਜਤਿੰਦਰਪਾਲ ਸਿੰਘ ਵੀ ਸਾਰੇ ਸ਼ਹਿਰ ਦੇ ਵਿੱਚੋਂ ਇਹ ਪੰਜ ਪਿਆਰੇ, ਇਹ ਕਹਿੰਦੇ ਗੱਡੀ ਤੇ ਨਹੀਂ ਚੜ੍ਹਨਾ, ਅਸੀਂ ਐ ਪੈਰਾਂ ਨਾਲ ਤੁਰ ਕੇ ਚਰਨਾਂ ਦੇ ਨਾਲ ਅੱਗੇ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ, ਕਿਉਂਕਿ ਪੰਜ ਪਿਆਰੇ ਅਗਵਾਈ ਕਰ ਸਕਦੇ ਆ। ਕੋਈ ਬੰਦਾ ਕੋਈ ਵੀ ਹੋਵੇ, ਜਿੱਡਾ ਮਰਜੀ ਰਾਜਾ ਮਹਾਰਾਜਾ ਹੋਵੇ, ਉਹ ਗੁਰੂ ਗ੍ਰੰਥ ਸਾਹਿਬ ਹਰ ਇੱਕ ਤੇ ਆਪਾਂ ਸ਼ਬਦਾਵਲੀ ਵਰਤਿਆਂ ਗੁਰੂ ਗ੍ਰੰਥ ਸਾਹਿਬ ਅਗਵਾਈ ਕਰਨਗੇ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਕਰਨ ਵਾਲਾ ਹੋਰ ਕੋਈ ਨਹੀਂ ਹੈ। ਇਹ ਸ਼ਖਸੀਅਤਾਂ ਨੇ ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਕਰ ਸਕਦੇ ਆ। ਤੋ ਉਹ ਪਵਿੱਤਰ ਆਤਮਾ ਸੰਸਾਰ ਤੇ ਆਏ, ਸਿੱਖਾਂ ਦੇ ਘਰ ਜਨਮ ਲਿਆ, ਸਿੱਖਾਂ ਦੇ ਘਰ ਜਨਮ ਲੈ ਕੇ ਫੇਰ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਫਿਰ ਬਹੁਤ ਵੱਡੀ ਸੇਵਾ, ਪੰਜ ਪਿਆਰਿਆਂ ਦੀ ਸੇਵਾ। ਤੁਹਾਨੂੰ ਪਤਾ ਹੀ ਹੈ ਸਿੱਖ ਇਤਿਹਾਸ ਬਹੁਤ ਵੱਡਾ ਹੈ ਵੀ ਪੰਜ ਪਿਆਰਿਆਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਰਾਜਸਥਾਨ 'ਚ ਗੁਰਦੁਆਰਾ ਹੈ, ਜਦੋਂ ਪਾਤਸ਼ਾਹ ਨੇ ਇਹ ਸ਼ਲੋਕ ਪੜ੍ਹਿਆ ਕਿ ਸਭ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੇ ਨਾਨਕ ਇਹ ਗੁਣ ਨਾਮ ਸੁਖ ਮਣੀ, ਤੇ ਮੱਥਾ ਟੇਕਿਆ ਜਦੋਂ ਭੋਗ ਪਾਇਆ ਤੇ ਤੀਰ ਹੱਥ ਵਿੱਚ ਸੀ। ਉਹਨਾਂ ਨੇ ਆਖਿਆ ਤੁਸੀਂ ਦਾਦੂ ਦੀ ਸਮਾਧ ਨੂੰ ਮੱਥਾ ਟੇਕਿਆ, ਆਖੋ ਸਤਨਾਮ, ਸਾਨੂੰ ਤੁਸੀਂ ਰੋਕਦੇ ਹੋ ਕਿ ਜਾਗਤ ਜੋਤ ਜਪੈ ਨਿਸਬਾਸਰ ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬਰਤ ਗੋਰ ਮੜੀ ਮਟ ਭੂਲ ਨਾ ਮਾਨੈ। ਤੇ ਮਹਾਰਾਜ ਨੇ ਉਹਨਾਂ ਨੂੰ ਜਵਾਬ ਨਹੀਂ ਦਿੱਤਾ, ਆਖਿਆ ਖਾਲਸਾ ਜੀ ਜੇ ਤੁਹਾਨੂੰ ਲੱਗਦਾ ਪੰਜ ਪਿਆਰਿਆਂ ਨੂੰ ਵੀ ਮੈਂ ਕਿਸੇ ਸਮਾਧ ਨੂੰ ਮੱਥਾ ਟੇਕਿਆ, ਤੁਸੀਂ ਮੈਨੂੰ ਸਜ਼ਾ ਲਾਓ। ਸਜ਼ਾ ਲਾਈ ਪੰਜ ਪਿਆਰਿਆਂ ਨੇ। ਮਹਾਰਾਜ ਨੇ ਸਜ਼ਾ ਪੂਰੀ ਕਰਨ ਤੋਂ ਬਾਅਦ ਫਿਰ ਦੱਸਿਆ ਵੀ ਮੈਂ ਤਾਂ ਪਾਠ ਕਰ ਰਿਹਾ ਸੀ, ਸਭ ਤੇ ਊਚ ਤਾਂ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਣੀ। ਬਾਣੀ ਨੂੰ ਮੱਥਾ ਟੇਕਿਆ ਸੀ। ਪਰ ਖਾਲਸਾ ਜੀ ਜੇ ਤੁਹਾਨੂੰ ਡਾਊਟ ਹੋਇਆ, ਸ਼ੱਕ ਹੋਇਆ, ਤੇ ਮੈਂ ਤੁਹਾਨੂੰ ਪਹਿਲਾਂ ਸਪਸ਼ਟੀਕਰਨ ਨਹੀਂ ਦਿੱਤਾ, ਪਹਿਲਾਂ ਮੈਂ ਤੁਹਾਡੇ ਤੋਂ ਸੇਵਾ ਲਵਾਈ ਹੈ। ਉਹ ਇਸ ਸੇਵਾ ਨਿਭਾਉਣ ਵਾਲੇ ਪਵਿੱਤਰ ਆਤਮਾ ਸੰਸਾਰ ਤੇ ਆਏ। ਹੋਰ ਵੀ ਕਹਿਣ ਲੱਗੇ ਜੋ ਵੀ ਸਿੱਖ ਧਰਮ ਦੀ ਐਕਟੀਵਿਟੀ ਹੁੰਦੀ ਸੀ, ਜਿੱਥੇ ਵੀ ਉਹਨਾਂ ਨੂੰ ਕੋਈ ਬੁਲਾਉਂਦਾ ਸੀ, ਉੱਥੇ ਹੀ ਹਰ ਇੱਕ ਸਿੱਖ ਧਰਮ ਦੇ ਸਰਗਰਮੀਆਂ ਦੇ ਵਿੱਚ ਜਾ ਕੇ ਉਹ ਸ਼ਾਮਲ ਹੁੰਦੇ ਸੀ। ਤੋ ਇਹੋ ਜਿਹੇ ਸੰਸਾਰ ਤੋਂ ਰੂਹਾਂ ਜਾਂਦੀਆਂ ਨੇ ਜਦੋਂ, ਤੇ ਉਹ ਤਾਂ ਸਿੱਧੇ ਸੱਚਖੰਡ ਹੀ ਜਾਂਦੇ ਐ। ਖਾਲਸਾ ਜਿਹੜਾ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਤੇ ਮਹਾਰਾਜ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਖਾਲਸਾ ਮੇਰੋ ਸੱਜਣ ਸੂਰਾ। ਤੁਹਾਨੂੰ ਇੰਨਾ ਵੱਡਾ ਕਹਿ ਤਾ ਖਾਲਸਾ ਪੰਜ ਪਿਆਰਿਆਂ ਨੂੰ, ਖਾਲਸਾ ਮੇਰੋ ਸਤਿਗੁਰ ਪੂਰਾ। ਇਹ ਜਿਹੜੇ ਪੰਜ ਨੇ ਇਹ ਮੇਰੇ ਸਤਿਗੁਰੂ ਨੇ, ਆਖੋ ਸਤਨਾਮ। ਜੇ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਪੰਜ ਮੇਰੇ ਪੂਰੇ ਨੇ ਗੁਰੂ ਨੇ, ਤੋ ਵੇਖ ਲਓ ਕਿੱਡੀ ਵੱਡੀ ਉਹਨਾਂ ਨੇ ਸੇਵਾ ਨਿਭਾਈ। ਉਹਨਾਂ ਦੇ ਭਰਾਤਾ ਭਾਈ ਗੁਰਿੰਦਰਪਾਲ ਸਿੰਘ ਜੀ ਬੱਬਰ ਦਾਸ, ਮੈਂ ਵਿਦੇਸ਼ ਗਿਆ ਸੀ ਅਮਰੀਕਾ, ਇਹਨਾਂ ਕੋਲ ਕੈਨੇਡਾ ਗਿਆ, ਇਹ ਮੈਨੂੰ ਕਹਿੰਦੇ ਸਿੰਘ ਸਾਹਿਬ ਜੀ ਉੱਥੇ ਆਈ ਵਾਰੀ ਮੈਨੂੰ ਬੁਲਾਉਂਦੇ ਆ। ਇਹਨਾਂ ਉੱਥੋਂ ਮੈਨੂੰ ਹੁਕਮ ਕੀਤਾ ਸੀ ਕਿ ਤੁਸੀਂ ਉਸ ਰੰਗਲੀ ਰੂਹ ਗੁਰੂ ਘਰ ਦੇ ਪੰਜ ਪਿਆਰੇ ਦੀ ਸੇਵਾ ਨਿਭਾਉਣ ਵਾਲੇ ਭਾਈ ਸਾਹਿਬ ਦੀ ਉਸ ਮਿੱਠੀ ਯਾਦ ਵਿੱਚ ਜ਼ਰੂਰ ਹਾਜ਼ਰ ਹੋਣਾ। ਮੈਂ ਗੁਰੂ ਰਾਮਦਾਸ ਸਾਹਿਬ ਜੀ ਅੱਗੇ ਅਰਦਾਸ ਕਰਦਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਵਿੱਚ ਇਹ ਸਿੱਖੀ ਦੀ ਵੇਲ ਲੱਗੀ ਰਵੇ। ਆਖੋ ਸਤਨਾਮ। ਭਾਈ ਜਤਿੰਦਰਪਾਲ ਸਿੰਘ ਦਾ ਪਰਿਵਾਰ ਬੇਟਾ ਮਿਲਿਆ, ਭਾਈ ਗੁਰਿੰਦਰਪਾਲ ਸਿੰਘ ਗੁਰਸਿੱਖ ਨੇ। ਦੁਨੀਆ ਦੇ ਉੱਤੇ ਸਾਰਿਆਂ ਤੋਂ ਮਹਿੰਗੀ ਚੀਜ਼ ਹੈ, ਤੁਸੀਂ ਗੁਰੂ ਰਾਮਦਾਸ ਦੀਆਂ ਧੀਆਂ ਬੈਠੀਆਂ ਹੋ, ਸਭ ਤੋਂ ਮਹਿੰਗੀ, ਤੇ ਤੁਸੀਂ ਗੁਰੂ ਰਾਮਦਾਸ ਦੇ ਪੁੱਤਰ ਬੈਠੇ ਹੋ। ਜੇ ਸਭ ਤੋਂ ਮਹਿੰਗੀ ਚੀਜ਼ ਹੈ ਉਹ ਸਿੱਖੀ ਹੈ। ਆਖੋ ਸਤਨਾਮ। ਸਿੱਖੀ ਵਰਗੀ ਕੋਈ ਮਹਿੰਗੀ ਚੀਜ਼ ਨਹੀਂ। ਆਪਣੇ ਬੱਚਿਆਂ ਨੂੰ ਕੇਸ ਰਖਾਓ, ਖਾਲਸੇ ਸਜਾਓ, ਖੰਡੇ ਬਾਟੇ ਦਾ ਅੰਮ੍ਰਿਤ ਛਕਾਓ। ਦੁਨੀਆ ਦੇ ਉੱਤੇ ਸਭ ਤੋਂ ਨਿਰਾਲਾ ਧਰਮ ਹੈ ਤੇ ਉਹ ਖਾਲਸਾ ਹੈ, ਦੂਸਰਿਆਂ ਦੀ ਸਹਾਇਤਾ ਕਰਨ ਵਾਲਾ, ਸਿੱਧਾ ਹੀ ਅਕਾਲ ਪੁਰਖ ਵਾਹਿਗੁਰੂ ਨਾਲ ਜੁੜਨ ਵਾਲਾ। ਤੋ ਆਪ ਜੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਭਾਵੇਂ ਦਾਸ ਨੂੰ ਹੁਕਮ ਹੋਇਆ ਸੀ ਪਰ ਨਹੀਂ, ਟਾਈਮ ਥੋੜ੍ਹਾ। ਗੁਰੂ ਘਰ ਦੇ ਮੁੱਖ ਸੇਵਾਦਾਰ ਪ੍ਰਧਾਨ ਸਾਹਿਬ, ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮਹਾਨ ਕੀਰਤਨੀਏ ਭਾਈ ਅਮਨਦੀਪ ਸਿੰਘ ਜੀ ਅਤੇ ਮੇਰੇ ਤੋਂ ਬਾਅਦ ਗੁਰੂ ਘਰ ਦੇ ਮਹਾਨ ਕੀਰਤਨੀਏ ਭਾਈ ਲਖਵਿੰਦਰ ਸਿੰਘ ਜੀ, ਹਜ਼ੂਰੀ ਰਾਗੀ ਜਥਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਕਿੱਥੋਂ ਅਸੀਂ ਉਸ ਰੂਹ ਨੂੰ ਸ਼ਰਧਾ ਦੇ ਫੁੱਲ ਭੇਟਾ ਕਰਨ ਆਏ ਹਾਂ। ਗੁਰੂ ਘਰ ਦੇ ਵਜ਼ੀਰ ਤਾਬਿਆ ਬੈਠੇ ਐ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰੂ ਰਾਮਦਾਸ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੁਹਾਡੇ ਬੱਚਿਆਂ ਨੂੰ ਗੁਰਸਿੱਖੀ ਵਾਲਾ ਜੀਵਨ ਬਖਸ਼ੇ, ਭੁੱਲਾਂ ਚੁੱਕਾਂ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਗਿਆਨੀ ਜਸਵਿੰਦਰ ਸਿੰਘ ਜੀ ਸਾਬਕਾ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ, ਬਹੁਤ ਬਹੁਤ ਧੰਨਵਾਦ ਜੋ ਪਰਿਵਾਰ ਦੀ ਬੇਨਤੀ ਉਹਨਾਂ ਨੇ ਕੈਨੇਡਾ ਵਿਖੇ ਕੀਤੀ ਸੀ ਤੇ ਉਹ ਪਹੁੰਚੇ ਨੇ, ਤੇ ਬਹੁਤ ਬਹੁਤ ਧੰਨਵਾਦ। ਤੇ ਹੁਣ ਜੋ ਸਮਾਂ ਹੈ ਪੰਥ ਦਾ ਪ੍ਰਸਿੱਧ ਰਾਗੀ ਜਥਾ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ।